ਕੁੱਤਾ ਡਿੱਗਿਆ ਪਿਆ ਸੀ ਸੂਏ 'ਚ, ਪ੍ਰੋਗਰਾਮ ਤੋਂ ਤੁਰੇ ਆਉਂਦੇ ਸੀ, ਤਾਂ ਕੋਸ਼ਿਸ਼ ਕਰਦੇ ਆ ਕੱਢਣ ਦੀ ਉਹਨੂੰ ਬਾਹਰ, ਕਿਉਂਕਿ ਠੰਡ ਦਾ ਟਾਈਮ ਵੀ ਆ। ਉਹ ਤੋਂ ਹੋ ਕਾਫੀ ਦੂਰੋਂ ਆਇਆ, ਸਾਡੀ ਨਿਗਾਹ ਪੈ ਗਿਆ ਸੀ। ਤੇ ਹੁਣ ਪਰਨਾ ਸਿੱਟ ਕੇ ਕੋਸ਼ਿਸ਼ ਕਰਦੇ ਆ। ਮੈਨੂੰ ਜੇ ਥੱਲੇ ਜਿਹਨੂੰ ਆਹ ਹੱਥ ਪਾ ਲਾ ਅੱਕ ਜੇ ਨੂੰ, ਹਾਂ, ਕਿਉਂਕਿ ਮੈਂ ਅਹ, ਕਈ ਵਾਰ ਕਮੈਂਟ ਕਰਨਗੇ ਵੀ ਤੂੰ ਵੀ ਥੱਲੇ ਉਤਰ ਜਾਂਦਾ। ਵੀਰੇ, ਮੇਰੀ ਲੱਤ ਕੱਟੀ ਵੀ ਆ, ਤਾਂ ਕਰਕੇ ਨਾ ਅਹ, ਇਸ ਕਰਕੇ ਮੈਂ ਇੱਥੋਂ ਥੱਲੇ ਜਾਇਆ ਨਹੀਂ ਜਾਂਦਾ, ਕਿਉਂਕਿ ਜਗ੍ਹਾ ਥੋੜੀ ਜਿਹੀ ਖਰਾਬ ਹੈ। ਤੇ ਅੱਕ ਅੱਕ ਨੂੰ ਹੱਥ ਪਾ ਲਾ ਗਲੀ, ਜੇ ਤੂੰ ਡਿੱਗ ਪਿਆ ਤੈਨੂੰ ਤਾਂ ਕੱਢ ਲਾਂਗੇ।
ਲੈ।
ਉਹ ਐ ਨਹੀਂ ਯਾਰ, ਜਾਂ ਤਾਂ ਤੂੰ ਨਾ ਉਹ ਹੁਣ ਵਿਚਾਰਾ ਉਹ ਕਿਹੜਾ ਹੱਥ ਪਾਊਗਾ ਯਾਰ, ਹਨਾ?
ਮੈਂ ਤੈਨੂੰ ਫੜ ਆਹ ਦੀ ਯਾਰ, ਮੈਂ ਫੜ ਲਾ ਆਪੇ ਆ, ਮੈਂ ਵੀ ਫੜ ਲੂ ਐ ਤਾਂ।
ਲਿਆ, ਤੂੰ ਥੱਲੇ ਉਤਰ। ਤੇ ਦੇਖੋ, ਬਾਈਆਂ ਦੀ ਮਦਦ ਲੈ ਰਹੇ ਆ ਜੀ।
ਤੂੰ ਉੱਥੇ ਜਾ, ਤੂੰ ਉੱਧਰ ਜਾ।
ਦੇਖੀ। ਦੇਖੀ। ਦੇਖੀ।
ਉਹ ਤੂੰ ਨਾ ਜਾ ਡਿੱਗੀ ਕਿਤੇ।
ਤੂੰ ਫੜ ਕੇ ਰੱਖੀ ਚੰਗਾ।
ਯਾਰ ਫਿਰ ਸਰ ਮੈਂ ਤਾਂ ਫੜਿਆ ਹਾਂ।
ਚੰਗੀ ਤਰ੍ਹਾਂ ਫੜ ਲਾ ਲੜਾ।
ਹਾਂ, ਤੂੰ ਹੱਥ ਨੂੰ ਬਲ ਬਲ ਪਾ ਲਾ ਹੈ ਹੱਥ ਨਾਲ।
ਆ ਜਾ।
ਦੇਖੀ ਦੇਖੀ ਦੇਖੀ, ਇੱਕ ਤਾਂ ਭੈਣ ਚੋ।
ਆ ਪਰਨਾ ਫੜਾ ਇਹਨਾਂ ਕੁੱਤੇ ਨੂੰ।
ਚੰਗੀ ਤਰ੍ਹਾਂ ਫੜ ਤੂੰ, ਨਹੀਂ ਫੜਨਾ ਨਹੀਂ ਫੜਦਾ ਉਹ। ਚੰਗੀ ਤਰ੍ਹਾਂ ਫੜ ਕੇ ਰੱਖੀ ਚੰਗਾ।
ਫੜ ਕੇ ਰੱਖੀ ਲੈ ਰਾਣੇ, ਮੈਨੂੰ ਫੜੋ।
ਹਾਂ, ਇਧਰ ਆਏ, ਹੱਥ ਪਾ ਲਾ ਬਾਈ, ਐ ਤਾਂ ਮੈਂ ਵੀ ਇਧਰੋਂ ਸਪੋਰਟ ਰੱਖੂੰਗਾ ਉਹਦੇ।
ਥੱਲੇ ਬਹਿ ਜਾ, ਥੱਲੇ ਬਹਿ ਜਾ।
ਬਸ ਪੈਰ ਨੂੰ ਹੱਥ ਪਾ ਲਾ ਤੂੰ ਕਿਸੇ ਹਿਸਾਬ ਨਾਲ ਜੇ ਪੈਂਦਾ ਹੈ।
ਭਾਵੇਂ ਦੇ ਕੰਡੇ ਵਾਲੇ ਨੇ।
ਹੋਰ।
ਆ ਜਾ।
ਗਾਹਾਂ ਟਪਾਲਾਂ ਦੇ ਨੂੰ।
ਗਾਹਾਂ ਹੈ ਨਹੀਂ ਜਗ੍ਹਾ ਇੱਥੇ, ਕਰੜੀ ਉਹ ਸੀ ਸਮਾਂ ਦੀ।
ਆ ਜਾ। ਕਹਾਂ ਨੂੰ ਆ ਜਾਏਗਾ ਫਿਰ ਤਾਂ ਫੜਦਾ ਹੈ।
ਉਹ ਤਾਂ ਉਹ ਹੋ ਜੂ ਉਹਦੇ।
ਤੋਏ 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 ਤੋਏ।
ਆ ਜਾ, ਆ ਜਾ ਤੋਏ ਤੋਏ।
ਤੈਨੂੰ ਥੋੜਾ ਜਿਹਾ ਹੋਰ ਥੱਲੇ ਜਾਣਾ ਪਊ ਗਲੀ ਫਿਰ।
ਆ ਜਾ ਆ ਜਾ ਆ ਜਾ ਆ ਜਾ ਆ ਜਾ
ਤੇਰਾ ਹੱਥ
ਮੜਾ ਥੱਲੇ ਆ, ਥੱਲੇ ਆ।
ਆ ਜਾ, ਆ ਫੜ ਲਾ ਪੈਰ ਜਾ।
ਥੱਲੇ ਆ, ਉਹਨੂੰ ਵੀ ਹੌਸਲਾ ਜਾਊ ਮੜਾ।
ਆ ਜਾ ਆ ਜਾ।
ਤੋਏ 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 ਤੋਏ।
ਉਹ ਵਿਚਾਰਾ ਹੁਣ ਹੱਥ ਕੀ।
ਇੱਥੇ ਆ ਜਾ। ਚਲੋ ਮੈਂ ਲੜਕਦਾ ਮੈਂ ਚੰਗਾ ਫਿਰ ਦੂਜੇ ਰੂਟ।
ਕਿਵੇਂ?
ਚਾ ਫੜ ਕੇ ਰੱਖੀ।
ਫੜਿਆ ਹੋਇਆ ਮੇਰਾ।
ਮੈਂ ਹੁਣ ਜਾਵਾਂ ਨਾ ਮਸਲੇ।
ਹਾਂ, ਇੱਕ ਹੈ ਕੋਈ ਨਹੀਂ, ਜੇ ਵਗ ਵੀ ਜਾਵੇਂਗੇ ਯਾਰ, ਕਿੱਡੀ ਕੁ ਗੱਲ ਹੈ ਗਲੀ।
ਚੰਗਾ ਫੜ ਕੇ।
ਤੈਰਨਾ ਤੈਨੂੰ ਬਈ?
ਤੈਰਨ ਨੂੰ ਤਾਂ ਏਡਾ ਦਾ ਪਾਣੀ ਨਹੀਂ ਉਹਦਾ ਗੋਡੇ।
ਨਾ ਜਾਣਾ ਪਾਣੀ ਦਾ। ਹਾਂ, ਥੋੜਾ ਹੀ ਆ ਪਰ ਲੈ ਫੜ ਲਾ ਵਾ, ਫੜ ਲਾ ਹੁਣ, ਹੁਣ ਨਾ ਤੂੰ ਬੋਲ ਬੇਪਰਵਾਹ ਹੈ।
ਪਾਣੀ ਤਾਂ ਥੋੜਾ ਹੀ ਆ। ਪ- ਪੈਰ ਫੜ ਲੈ ਇਹਦਾ ਕਿਸੇ ਆ ਪੈਰ ਲੱਤ ਫੜ ਲੈ ਇਹਦੀ।
ਫੜ ਲਾ।
ਇਹਨੂੰ ਵੀ ਪਤਾ ਹੈ ਵੀ ਮੈਨੂੰ ਕੱਢਦੇ ਨੇ।
ਹੋਰ ਹੁਣ ਆ ਜਾ ਆ ਭੈਣ।
ਆਓ ਜੀ ਜੀ ਆਹ ਥੱਲੋਂ ਤਾਂ ਹੈ ਤੱਕ ਲੈ। ਲਓ ਜੀ, ਤੇ ਕਾਮਯਾਬ ਹੋ ਗਏ, ਵਿਚਾਰੇ ਨੂੰ ਬਾਹਰ ਦਿੱਤਾ ਕੱਢ। ਤੇ ਨਾਲ ਧੰਨਵਾਦ ਬਾਈ ਆਹ ਬਾਈਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਕਿਹੜਾ ਪਿੰਡ ਆ ਭਰਾ ਤੁਹਾਡਾ?
ਆਹੀ ਆ ਕਾਲੇ ਕੇ, ਕਾਲੇ ਕੇ, ਕਾਲੇ ਕੇ।
ਬਦਰ ਕਾਲੇ ਕੇ? ਅੱਛਾ ਅੱਛਾ, ਮੇਰੇ ਪਿੰਡ ਦੀ ਹੋ ਫਿਰ ਤਾਂ। ਧੰਨਵਾਦ ਆ ਤੁਹਾਡਾ। ਇਹਨਾਂ ਨੇ ਇੱਧਰ ਬਾਈ ਦੇ ਵੀ ਬਹੁਤ ਜ਼ਿਆਦਾ। ਚਲੋ ਦਰਵੇਸ਼ ਹੈ ਸਾਡੇ, ਨਿਗਾਹ ਪੈ ਗਿਆ ਬਾਈ ਯਾਰ। ਲੈ ਮੈਨੂੰ ਵੀ ਕੱਢ ਲੈ ਹੁਣ, ਮੇਰਾ ਬਾਂਹ ਫੜ, ਹੱਥ ਫੜ ਲੈ ਭਾਈ ਮੁੱਚ ਕੇ। ਸੋ ਧੰਨਵਾਦ ਜੀ, ਤੇ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ। ਆਏ ਹਾਏ।
ਸੋ ਬ- ਕਾਲੀ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਦੇਖੋ ਹਨਾ, ਤੰਦੂਰ ਦੇ ਕੰਮ ਤੋਂ ਆਏ ਸੀਗੇ ਤੇ ਕੰਡੇ ਕੁੰਡੇ ਪੁੱਠ ਕੰਡਾ ਜਾਂ ਕਹਿ ਦਿੰਦੇ ਹਨਾ। ਚੱਲ ਆਪਾਂ ਘਰੇ ਜਾ ਕੇ ਲਾ ਲਾਂਗੇ। ਤੋ ਕਰਿਓ ਜੀ ਸ਼ੇਅਰ ਹੈ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਡਾ ਜੇ ਐਸ ਕਾਲੇ ਕੇ ਹਨਾ, ਤੇ ਕੰਮ ਤੋਂ ਆ ਰਹੇ ਸੀਗੇ, ਦੇਖਿਆ ਸੂਏ ਵਿੱਚ ਕੁੱਤਾ ਡਿੱਗਿਆ ਪਿਆ, ਤਾਂ ਕਿਵੇਂ ਨਾ ਕਿਵੇਂ ਕਰਕੇ ਕੱਢਿਆ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।